ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਆਹ ਦੇਖੋ, ਅੱਜ ਤੁਹਾਨੂੰ ਆਪਾਂ ਕਣਕ ਦਿਖਾਉਂਦੇ ਆ। ਇਹ ਅਸੀਂ ਜਾੜਿਆਂ ਵਿੱਚ ਕਣਕ ਬੀਜੀ ਦੀ। ਇਹ ਅਸੀਂ 26 ਅਕਤੂਬਰ ਨੂੰ ਕਣਕ ਬੀਜੀ ਦੀ। ਇਹ ਥੋੜੀ ਡੰਡੀ ਚੜਨ ਲੱਗ ਗਈ ਤੀ। ਇਹ ਸਾਨੂੰ ਲੱਗਦਾ ਸੀ ਵੀ ਕਿਤੇ ਬੱਲੀ ਨਾ ਕੱਢੇ, ਫੈੜ ਘੱਟ ਤੀ। ਇਹ ਬੰਸੀ ਗੋਲਡ ਕਣਕ ਆ। ਇਹ ਅਸੀਂ ਹੁਣ ਇਹਦੇ ਵਿੱਚ ਇੱਕ ਨਵਾਂ ਤਜਰਬਾ ਕਰਨ ਲੱਗੇ ਆ। ਇਹਦੇ ਵਿੱਚ ਅਸੀਂ ਕੋਈ ਡੀਏਪੀ ਯੂਰੀਆ ਨਹੀਂ ਤੀ ਪਾਇਆ, ਇਹਦੇ ਕਰਕੇ ਸਿੱਧੀ ਸਿੱਧੀ ਡੰਡੀ ਚੜ੍ਹਦੀ ਤੀ। ਇਹਨੂੰ ਇੱਕ ਪਾਣੀ ਲੱਗ ਚੁੱਕਿਆ। ਹੁਣ ਅਸੀਂ ਅੱਜ ਆ ਨਵਾਂ ਤਜਰਬਾ, ਵਿੱਚ ਬੱਕਰੀਆਂ ਛੱਡੀਆਂ, ਜਿਹੜਾ ਉੱਪਰ ਉੱਪਰ ਵੱਧ ਵੱਧ ਗਈ ਦੀ, ਜਿੱਦਾਂ ਆਪਾਂ ਬਾਸਮਤੀ ਨੂੰ ਕੱਟ ਦਿੰਦੇ ਸੀ ਅੱਗੇ ਵੀ, ਉਹਦੇ ਨਾਲ ਇੱਕ ਤਾਂ ਢੈਂਦੀ ਨਹੀਂ ਤੀ ਬਾਸਮਤੀ। ਇਹ ਵੀ ਕਣਕ ਦਾ ਬੰਸੀ ਗੋਲਡ ਜਿਹੜਾ ਬੀਜ ਆ, ਇਹ ਮੱਲਦਾ ਬਹੁਤ ਆ। ਸਾਨੂੰ ਆਏ ਆ, ਨਾਲੇ ਤਾਂ ਇਹ ਗਰੋਥ ਕਰੂਗੀ, ਵੱਧ ਬੂਝਾ ਵਾਜੂਗਾ। ਜਿਹੜਾ ਇਹ ਵੱਧ ਆ ਝੰਡੇ ਪੱਤੇ ਉੱਚੇ ਹੋ ਗਏ ਦੀ, ਕਿਤੇ ਕਿਤੇ ਡੰਡੀ ਚੜਨ ਲੱਗ ਗਈ ਦੀ, ਇਹ ਅਸੀਂ ਬੱਕਰੀਆਂ ਚਰਾ ਦੇਣੀਆਂ ਨੇ ਵਿੱਚ। ਇਹਦੇ ਨਾਲ ਸਾਡਾ ਫਾਇਦਾ ਹੋਊਗਾ, ਨਾਲੇ ਤਾਂ ਬੱਲੀ ਨਹੀਂ ਕੱਢੂਗੀ ਜਲਦੀ, ਨਾਲੇ ਸਾਡੀ ਇਹ ਫੈੜ ਵੱਧ ਕਰੂਗੀ। ਧੰਨਵਾਦ ਜੀ। ਬੰਦੇ ਖੜੇ ਦਿਖਾ ਦੇ।